ਰਾਧਾ ਸੁਆਮੀ ਘਰ ਬਾਬਾ ਜੀ ਦਾ, ਉਹਨਾਂ ਨੇ ਤੁਹਾਡੀ ਮਦਦ ਕਰ ਦੇਣੀ।
ਮੇਰਾ ਬੇਟਾ ਬਹੁਤ ਛੋਟਾ ਹੈ, ਘਰ ਕੋਈ ਨਹੀਂ ਹੈਗਾ।
ਤੇ ਕੋਈ ਗੱਲ ਨਹੀਂ, ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਕਿੱਥੇ ਚੱਲੇ ਹੋ? ਅਸੀਂ ਤੁਹਾਡੇ ਬੱਚਿਆਂ, ਤੁਹਾਡੇ ਇੱਕ 14 ਸਾਲ ਦਾ ਬੱਚਾ ਨਹੀਂ, ਅਸੀਂ ਵੀ ਹਾਂ, ਠੀਕ ਹੈ?
ਠੀਕ ਠੀਕ।
ਤੁਸੀਂ ਹੋ ਜਾਣਾ ਠੀਕ, ਤੁਹਾਡਾ ਇੱਕ ਦੋ ਦਿਨ 'ਚ ਹੀ ਆਪਾਂ ਆਪਰੇਸ਼ਨ ਕਰਾ ਦਾਂਗੇ। ਕੋਈ ਨਹੀਂ ਮਾਤਾ ਜੀ, ਉੱਥੇ ਹੀ ਬਿਠਾ ਦਿਓ, ਮੈਂ ਉੱਥੇ ਹੀ ਆ ਜਾਂਦਾ। ਹਾਂਜੀ, ਹੁਕਮ ਲਾਓ, ਕੀ ਹੋਇਆ ਜੀ? ਸਤਿ ਸ਼੍ਰੀ ਅਕਾਲ ਮਾਤਾ ਜੀ, ਹੁਕਮ ਲਾਓ, ਕੀ ਹੋਇਆ ਤੁਹਾਨੂੰ?
ਮੇਰਾ ਨਾ ਐਕਸੀਡੈਂਟ ਹੋ ਗਿਆ ਹੋਇਆ।
ਅੱਛਾ ਜੀ, ਕੋਈ ਰਿਪੋਰਟਾਂ ਲੈ ਕੇ ਆਏ ਹੋ?
ਹਾਂਜੀ।
ਦਿਖਾਓ ਕਿੱਥੇ। ਐਕਸੀਡੈਂਟ ਕਦੋਂ ਹੋ ਗਿਆ ਸੀ?
ਕਾਫੀ ਟਾਈਮ ਹੋ ਗਿਆ, ਹੋ ਗਏ 2 ਮਹੀਨੇ।
2 ਕੁ ਮਹੀਨੇ।
ਹਾਂਜੀ।
ਬੱਚੇ?
ਇੱਕੋ ਹੀ ਬੇਟਾ ਹੀ ਹੈ।
ਇੱਕੋ ਬੇਟਾ ਹੀ ਆ, ਚਲੋ।
ਹਾਂਜੀ। 14 ਕੁ ਸਾਲ ਦਾ, ਛੋਟਾ ਹੀ ਹੈ ਹਾਲੇ।
ਛੋਟਾ ਹੀ ਆ। ਹਸਬੈਂਡ ਤੁਹਾਡੇ?
ਪ੍ਰਾਈਵੇਟ ਕੰਮ, ਰਾਜ ਮਿਸਤਰੀ।
ਕੋਈ ਗੱਲ। ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ
ਹਾਂਜੀ। ਕੀ ਹੋ ਗਿਆ ਸੀ ਇਹਨਾਂ ਨੂੰ? ਐਕਸੀਡੈਂਟ ਹੋ ਗਿਆ ਸੀ ਫਿਰ?
ਉਹ ਇਹ ਨਾ ਇੱਥੋਂ ਹੱਡੀ ਕਰੈਕ ਹੋ ਗਈ ਸੀਗੀ, ਉਹ ਠੀਕ ਕਰਾਈ
ਅੱਛਾ ਜੀ।
ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋਇਆ ਪਿਆ।
ਹੋਈ ਨਹੀਂ, ਠੀਕ ਨਹੀਂ ਹੋਈ ਹੈਗੀ।
ਅੱਛਾ, ਤੇ ਤੁਸੀਂ ਆਪਰੇਸ਼ਨ ਨਹੀਂ ਕਰਾਇਆ ਸੀ?
ਨਹੀਂ, ਉਹਨਾਂ ਨੇ ਆਪਰੇਸ਼ਨ ਦੱਸਿਆ, ਪੈਸੇ ਬਹੁਤ ਮੰਗਦੇ।
ਘਰੇ।
ਕਿੰਨੇ ਪੈਸੇ ਮੰਗ ਲਏ?
60,000 ਮੰਗ।
ਤੁਹਾਡੇ ਕੋਲ ਹੈ ਨਹੀਂ? ਕਦੋਂ ਮੰਗੇ ਸੀ?
ਪਿਛਲੇ ਹਫਤੇ ਗਏ ਸੀ।
ਕੋਈ ਨਹੀਂ, ਘਬਰਾਨੇ ਕਿਉਂ? ਮਾਲਕ ਨੂੰ ਯਾਦ ਕਰੋ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਡਾਕਟਰ ਕੋਲ ਭੇਜਦਾ ਸਵੇਰੇ, ਇੱਕ ਵਾਰੀ ਚੈੱਕ ਕਰਾਓ, ਕੋਈ ਨਹੀਂ ਤੁਹਾਡਾ ਆਪਰੇਸ਼ਨ ਕਰਾ ਦਾਂਗੇ। ਇਹ ਤਾਂ ਛੋਟੀ ਜਿਹੀ ਗੱਲ ਹੈ, ਰੋਈ ਕਿਉਂ ਜਾਂਦੇ ਹੋ?
ਚੁੱਪ ਕਰੋ ਵੀਰੇ, ਹੈ ਨਹੀਂ ਨਾ ਕੋਈ ਵੀ ਸਾਥ ਦੇਣ ਵਾਲਾ।
ਉਹ ਕੋਈ ਗੱਲ ਨਹੀਂ ਭੈਣੇ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਅਕਾਲ ਪੁਰਖ ਹੁੰਦਾ। ਕਿਹੜੇ ਡਾਕਟਰ ਨੇ ਮੰਗਿਆ ਸੀ 60,000? ਇਹ ਤੁਹਾਡੀ ਗਰਦਨ ਤੇ ਕੀ ਹੋਇਆ?
ਥਾਇਰਾਇਡ।
ਥਾਇਰਾਇਡ। ਤੁਸੀਂ ਟੈਨਸ਼ਨਾਂ ਬਹੁਤ ਲੈਂਦੇ ਹੋ ਦਿਮਾਗ ਤੇ। ਸਭ ਤੋਂ ਵੱਡਾ ਬੋਝ ਕਿਹੜਾ?
ਮੇਰਾ ਬੇਟਾ ਬਹੁਤ ਛੋਟਾ ਹੈ, ਘਰ ਕੋਈ ਨਹੀਂ ਹੈਗਾ।
ਤੇ ਕੋਈ ਗੱਲ ਨਹੀਂ, ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਕਿੱਥੇ ਚੱਲੇ ਹੋ? ਇੱਥੇ ਹੀ ਹੋ ਤੁਸੀਂ? ਕੋਈ ਗੱਲ ਨਹੀਂ, ਘਬਰਾਓ ਨਾ। ਦੱਸੋ, ਦੁੱਖ ਵੀ ਇਹ ਹੈ ਕਿ ਮੇਰਾ ਬੇਟਾ ਛੋਟਾ ਤੇ ਉਹਦੇ ਲਈ ਜੀਣਾ ਹੋਰ।
ਹਾਂਜੀ।
ਕੋਈ ਗੱਲ ਨਹੀਂ, ਜੀਉਂਗੇ ਤੁਸੀਂ, ਘਬਰਾਓ ਨਾ, ਮਾਲਕ ਕਿਰਪਾ ਕਰੇਗਾ। ਇੰਨੇ ਸੋਹਣੇ ਤੁਹਾਨੂੰ ਰਿਸ਼ਤੇਦਾਰ ਮਿਲੇ, ਦੇਖੋ ਵਿਚਾਰੀ ਤੁਹਾਡੀ ਭਾਂਜੀ ਨਾਲ ਤੁਹਾਡੇ ਧੀਆਂ ਵਰਗੀ, ਇਹਨੂੰ ਵੀ ਧੀ ਬਣਾ ਲਓ।
ਧੀ ਹੀ ਹੈ ਸਾਡੀ।
ਮੇਰੇ ਬੱਚੇ ਹੀ ਹੈ ਜੀ, ਛੋਟੀ ਸਿਸਟਰ ਹੈ ਸਭ।
ਉਹ ਕੋਈ ਗੱਲ ਨੀ। ਜਿਨ੍ਹਾਂ ਦੇ ਇੱਦਾਂ ਦੇ ਗਰੀਬੀ 'ਚ ਰਿਸ਼ਤੇਦਾਰ ਜਿਹਦੇ ਹੋਣ, ਉਹ ਤਾਂ ਵੈਸੇ ਹੀ ਕਰਮਾਂ ਵਾਲਾ ਹੁੰਦਾ। ਅਮੀਰਾਂ ਦੇ ਤਾਂ ਸਾਰੇ ਰਿਸ਼ਤੇਦਾਰ ਹੁੰਦੇ ਆ, ਮਾੜੇ ਬੰਦੇ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ।
ਕੋਈ ਸਾਥ ਨਾ ਦੇਣ ਵਾਲਾ ਨਹੀਂ।
ਕੋਈ ਗੱਲ ਨੀ, ਮਾਲਕ ਕਿਰਪਾ ਕਰੇਗਾ, ਤੁਸੀਂ ਘਬਰਾਓ ਨਾ, ਤੁਹਾਡਾ ਆਪਰੇਸ਼ਨ ਕਰਾ ਦਿੰਦੇ। ਹੋਰ ਦੱਸੋ, ਟੈਨਸ਼ਨ ਨਹੀਂ ਲੈਣੀ ਤੁਸੀਂ, ਪਰਮਾਤਮਾ ਦਾ ਨਾਮ ਜਪਿਆ ਕਰੋ। ਕਿੰਨੇ ਵਜੇ ਉੱਠਦੇ ਹੋ ਸਵੇਰੇ?
ਮੈਂ ਤਾਂ ਉੱਠ ਤਾਂ 5 ਕੁ ਵਜੇ ਜਾਂਦੀ।
5 ਵਜੇ। ਕੀ ਕਰਦੇ ਹੋ ਫਿਰ 5 ਵਜੇ ਉੱਠ ਕੇ?
ਮੈਂ ਸਰ ਬਿਆਸ ਵਾਲਿਆਂ ਦਾ ਨਾਮਦਾਨ ਲਿਆ ਹੋਇਆ।
ਉਹ ਵਾਹ ਜੀ ਵਾਹ, ਰਾਧਾ ਸੁਆਮੀ ਘਰ ਬਾਬਾ ਜੀ ਦਾ। ਫਿਰ ਬਾਬਾ ਜੀ ਤੇ ਵਿਸ਼ਵਾਸ ਹੈ?
ਹਾਂਜੀ। ਬਹੁਤ ਜ਼ਿਆਦਾ।
ਬਸ ਫਿਰ ਬਾਬਾ ਜੀ ਦੀ ਇੰਨੀ ਸੰਗਤ ਹੈ, ਉਹਨਾਂ ਨੇ ਤੁਹਾਡੀ ਮਦਦ ਕਰ ਦੇਣੀ। ਸਾਡੇ ਕੋਲ ਹੋਰ ਅੱਜ ਭਾਈ ਸਾਹਿਬ ਆਏ ਨਹੀਂ, ਉਹ ਵੀ ਬਾਬਾ ਜੀ ਦੇ ਬਹੁਤ ਜਾਂਦੇ ਨੇ। ਬਾਬਾ ਜੀ ਦੀ ਸੰਗਤ ਨੇ ਹੀ ਤੁਹਾਡਾ ਇਲਾਜ ਕਰਾ ਦੇਣਾ। ਕਿੰਨੀ ਸੰਗਤ ਹੈ ਬਾਬਾ ਜੀ ਕੋਲ?
ਬਹੁਤ ਜ਼ਿਆਦਾ।
ਫਿਰ ਜੇ ਉਹਨਾਂ ਦੀ ਸੰਗਤ ਆਪਸ 'ਚ ਇੱਕ ਦੂਜੇ ਦੀ ਮਦਦ ਕਰਨ ਲੱਗ ਜਾਵੇ ਤਾਂ ਲੋੜ ਹੀ ਨਹੀਂ ਬਾਹਰ ਵਾਲੇ ਦੀ। ਨਾਲੇ ਬਾਬਾ ਜੀ ਤਾਂ ਸਤਸੰਗ 'ਚ ਆਪ ਸਿਖਾਉਂਦੇ ਨੇ, ਮੈਂ ਤਾਂ ਆਪ ਉਹਨਾਂ ਕੋਲ ਸਿੱਖ ਸਿੱਖ ਕੇ ਇਹ ਚੀਜ਼ ਸਿੱਖਿਆ ਕਿ ਸੇਵਾ ਕਰੋ ਲੋਕਾਂ ਦੀ। ਮੈਂ ਤਾਂ ਆਪ ਬਾਬਾ ਜੀ ਕੋਲ ਸਿੱਖਿਆ।
ਮੈਂ ਬਹੁਤ ਸੇਵਾ ਕੀਤੀ, ਮੈਂ ਸੇਵਾ ਲਈ ਹੋਈ ਸੀ ਬਾਗਬਾਨੀ 'ਚ ਮੈਂ ਵੀ।
ਤੁਸੀਂ ਨਾਮਦਾਨ ਵੀ ਲਿਆ ਸੀ ਉਹਨਾਂ ਦਾ?
ਹਾਂਜੀ।
ਕੋਈ ਗੱਲ ਨਹੀਂ। ਦੇਖੋ ਬਾਬਾ ਜੀ ਨੇ ਅੱਜ ਤੁਹਾਡੀ ਸੁਣ ਲਈ। ਇੱਥੇ ਬਾਰੇ ਤੁਹਾਨੂੰ ਕਿਹਨੇ ਦੱਸਿਆ ਇਸ ਜਗ੍ਹਾ ਬਾਰੇ? ਵੀਡੀਓ ਦੇਖਦੇ ਹੋ? ਕੋਈ ਗੱਲ ਨਹੀਂ। ਤੇ ਆਪਰੇਸ਼ਨ ਨੂੰ ਕਿੰਨੀ ਦੇਰ ਹੋ ਗਈ ਤੁਹਾਡੀ ਐਕਸੀਡੈਂਟ ਹੋਈ ਨੂੰ?
ਹੋ 2 ਮਹੀਨੇ ਹੋ ਗਏ।
ਫਿਰ ਇੰਨੀ ਲੇਟ ਕਿਉਂ ਆਏ ਹੋ ਮੇਰੇ ਕੋਲ?
ਪਹਿਲੇ ਤੇ ਪਲਸਤਰ ਲਗਵਾਇਆ ਸੀ, ਹੱਡੀ ਸੈੱਟ ਨਹੀਂ ਬੈਠੀ।
ਆ ਇੱਥੇ ਪਲੇਟਾਂ ਪੈਣਗੀਆਂ।
ਫਿਰ ਦੁਬਾਰਾ ਐਕਸਰਾ ਕਰਾਇਆ, ਉਹ ਕਹਿੰਦੇ ਤਿੰਨ ਜਗ੍ਹਾ ਤੋਂ ਹੱਡੀ ਫ੍ਰੈਕਚਰ ਹੋਈ ਪਈ ਹੈ।
ਕੋਈ ਨਹੀਂ, ਕਰਾ ਦਾਂਗੇ।
ਉਹਨਾਂ ਨੇ ਪੈਸੇ ਮੰਗੇ।
ਤੁਹਾਡਾ ਆਪਰੇਸ਼ਨ ਕਰਾ ਦਾਂਗੇ, ਫਿਰ ਸਾਨੂੰ ਇਹਦੇ ਬਦਲੇ ਕੀ ਦਵੋਗੇ?
ਆਸ਼ੀਰਵਾਦ।
ਬਸ।
ਬਹੁਤ ਜ਼ਿਆਦਾ।
ਤੁਸੀਂ ਪਹਿਲਾਂ ਹੀ ਪਤਾ ਤੁਹਾਨੂੰ ਮੈਂ ਕੀ ਮੰਗਣਾ। ਇਹੀ ਇਹਦੀਆਂ ਅਸੀਸਾਂ ਦਿਓ।
ਬਹੁਤ ਜ਼ਿਆਦਾ।
ਕੋਈ ਗੱਲ ਨੀ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਬੱਚਿਆਂ, ਤੁਹਾਡੇ ਇੱਕ 14 ਸਾਲ ਦਾ ਬੱਚਾ ਨਹੀਂ, ਇੱਕ ਅਸੀਂ ਵੀ ਹਾਂ, ਠੀਕ ਹੈ?
ਠੀਕ ਠੀਕ।
ਤੁਸੀਂ ਹੋ ਜਾਣਾ ਠੀਕ, ਤੁਹਾਡਾ ਇੱਕ ਦੋ ਦਿਨ 'ਚ ਹੀ ਆਪਾਂ ਆਪਰੇਸ਼ਨ ਕਰਾ ਦਾਂਗੇ, ਠੀਕ ਹੈ?
Thank you ਬੇਟੇ, thank you.
ਕੋਈ ਗੱਲ, ਮਾਲਕ ਕਿਰਪਾ ਕਰੇ। ਰਾਧਾ ਸੁਆਮੀ ਜੀ, ਰਾਧਾ ਸੁਆਮੀ, ਰਾਧਾ ਸੁਆਮੀ।
ਰਾਧਾ।
ਕੋਈ ਗੱਲ ਨਹੀਂ, ਤੁਹਾਨੂੰ ਕਾਰਡ ਬਣਾ ਕੇ ਦਿੰਨੇ ਆ ਤੇ ਭੈਣ ਦਾ ਨੰਬਰ ਲੈ ਜਾਓ, ਤੁਹਾਡਾ ਕਰਾ ਦੇਣਗੇ, ਸਾਰਾ ਇਲਾਜ ਕਰਾ ਦੇਣਗੇ, ਠੀਕ ਹੈ?